ਸਸਖਾ ਜੀ ਪਹਿਲਾਂ ਤਾਂ ਸਾਰੀ ਪ੍ਰੈਸ ਦਾ ਤੁਹਾਨੂੰ ਲੱਗ ਗਿਆ ਜਿਹੜੇ ਸਾਡੇ ਇੱਕ ਸੱਦੇ ਤੇ ਅ ਐਸੀ ਪਹੁੰਚੇ ਨੇ ਪੂਰੀ ਬਲਚਰ ਪ੍ਰੈਸ ਦਾ ਸਾਡੇ ਵੱਲੋਂ ਰੈਕੋਮੈਂਡ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਰਵਾ ਰਹੇ ਹਾਂ ਜੀ ਮੇਲਾ ਤੀਆਂ ਦਾ 2025 ਜਿਹੜਾ ਕਿ ਲਾਸਟ ਈਅਰ 2024 ਦੇ ਵਿੱਚ ਵੀ ਹੋਇਆ ਸੀਗਾ ਅ ਇੱਕ ਕੋਸ਼ਿਸ਼ ਹੈ ਸਾਡੀ ਕਿ ਅਸੀਂ ਪੰਜਾਬੀ ਵਿਸਥੇ ਨੂੰ ਸੰਭਾਲ ਸਕੇੀ ਔਰ ਮੇਲਾ ਜਿਹੜਾ ਤੀਆਂ ਦਾ ਹੈ ਉਹ ਕਿਵੇਂ ਔਰ ਕਿੱਦਾਂ ਕਰਵਾਇਆ ਜਾਂਦਾ ਅਸੀਂ ਉਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੁਰਾਣਾ ਇੱਕ ਤਰੀਕਾ ਸੀਗਾ ਅਸੀਂ ਪ੍ਰਦਰਸ਼ਨੀ ਵੀ ਲਗਾ ਰਹੇ ਹਾਂ ਜਿੱਦੇ ਵਿੱਚ ਪੁਰਾਣਾ ਜਿਹੜਾ ਸਮਾਨ ਹੈਗਾ ਜਿਵੇਂ ਕਿ ਚਰਖੇ ਮਦਾਨੀਆਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਭੁੱਲਦੀਆਂ ਚੱਲੀਆਂ ਨੇ ਇੱਕ ਮੇਲੇ ਦੇ ਸੱਜੇ ਅਸੀਂ ਉਹ ਵੀ ਚੀਜ਼ਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਲਾਸੌਰ ਦੇ ਵਿੱਚ ਬਹੁਤ ਹੀ ਇੱਕ ਹੰਗਾਰਾ ਵੀ ਸਾਨੂੰ ਵਧੀਆ ਮਿਲ ਰਿਹਾ ਹੈ ਕਾਫੀ ਸਾਡੇ ਐਂਟਰੀਸ ਹੋ ਵੀ ਚੁੱਕੇ ਨੇ ਅਰੇ ਇਹਦੇ ਵਿੱਚ ਜਿਹੜਾ ਮੇਨ ਹੈਗਾ ਕਿ ਸਾਡੇ ਕਲਾਕਾਰ ਮੈਂ ਖੁਦ ਐਸੇ ਸੈਲੀਬ੍ਰਿਟੀ ਪੰਜਾਬੀ ਮੂਵੀਜ਼ ਦੇ ਵਿੱਚ ਕੰਮ ਕਰਦੀ ਆ ਤੁਸੀਂ ਮੇਰੀਆਂ ਮੂਵੀਜ਼ ਦੇਖੀਆਂ ਵੀ ਨੇ ਕਾਫੀ ਤਾਂ ਉਹ ਵੀ ਮੇਰੇ ਨਾਲ ਦੇ ਜਿਹੜੇ ਪੈਨਟਰ ਆਨੇ ਸੀ ਜਿਵੇਂ ਕਿ ਅਮਿਤ ਦੇ ਰੂਪੀ ਮੈडम ਪੰਗੂ ਅ ਬੀਨੂ ਟਿਲੋਜੀ ਨੀਸ਼ਾ ਬਾਨੋ ਨੀਹਾ ਧਿਆਲ ਕਾਫੀ ਹੋ ਬਹੁਤ ਸਾਰੇ ਆਰਟਿਸਟ ਜਿਹੜੇ ਹੈਗੇ ਨੇ ਮੇਨ ਇਹਦੇ ਵਿੱਚ ਪਹੁੰਚ ਰਹੇ ਨੇ ਔਰ ਅਸੀਂ ਜਿਹੜਾ ਸਨਮਾਨਿਕ ਕਰਨਾ ਆ ਉਹ ਆਪਣੇ ਮੈडम ਜਤਿੰਦਰ ਕਵਾਜੀ ਬਹੁਤ ਪੁਰਾਣੇ ਸਾਡੇ ਸੀਨੀਅਰ ਕਲਾਕਾਰ ਨੇ ਅਸੀਂ ਉਹਨਾਂ ਦਾ ਮੁੱਖ ਜਿਹੜਾ ਸਨਮਾਨ ਜਿਹੜਾ ਇਸ ਮੇਲੇ ਦੇ ਦੌਰਾਨ ਉਹਨਾਂ ਦਾ ਕਰਾਂਗੇ ਕਿਉਂਕਿ ਉਹਨਾਂ ਨੇ ਸਾਡੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ ਔਰ پابی ورسے کے نال بہت ٹائم تو جڑے ہوئے ہیں کوشش ہے ساری جی اِس سوچتے ہیں کہ ابھی بھی یہ کنٹیو کرتے رہیے میلہ یہ جڑا لیول ہے وہ بھی اپ ہوگی اور سارے کافی راجنیتک جڑے سارے گیسٹ نے وہ بھی پہنچنے بلاچور بھی ایم ایل اے جی میڈم نے کٹارییا جی وہ بھی پہنچنے تو وہ بھی کافی اِسی انویٹیشن دے رہے ہیں جیسے کہ اس میلے کی رونق میں وجاؤں گے سنگرز آ رہے ہیں کافی ماڈلس آ رہی نے کڑھیا نے باقی بلاچور پورا شہر ਉਹਦੇ ਨਾਲ ਮਿਲ ਕੇ ਐਸੇ ਪਹੁੰਚੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਉਣੀ ਤੇ ਇਹ ਕਿਤੇ ਵੀ 10 ਦਿਨ ਪ੍ਰੋਗਰਾਮ ਕਿ ਬੀ ਤਰੀਕ ਦਾ ਕਿਹੜੀ ਜਗ੍ਹਾ ਹਾਂਜੀ ਸਾਡਾ ਜਿਹੜਾ ਪ੍ਰੋਗਰਾਮ ਹੈਗਾ 3 3 ਤੋਂ 3 ਅਗਸਤ ਤੋਂ ਹੋਣ ਜਾ ਰਿਹਾ 3 ਐਤਵਾਰ ਔਰ ਚੌਥਰੀ ਪੈਲੇਸ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ ਟਾਈਮਿੰਗ ਸਾਡੀ ਰਹੇਗੀ 11 ਤੋਂ 4 11 ਤੋਂ ਜਦੋਂ ਤੱਕ ਮੇਲਾ ਚੱਲਿਆ ਟਾਈਮ ਐਂਡ ਟਾਈਮਿੰਗ ਕੋਈ ਨਹੀਂ ਅਸੀਂ ਚਾਰਨ ਨਾਲ ਜੋੜਨ ਦਾ ਤਾਂ ਇੱਕ ਹੀ ਜ਼ਰੀਆ ਹੈਗਾ ਹੀ ਆ ਕਿਉਂਕਿ ਸੌਣ ਦਾ ਮਹੀਨਾ ਜਿੱਦਾਂ ਹੀ ਛੜਦਾ ਸਾਰੀ ਕਿਸੇ ਨੇ ਦੇਖਿਆ ਹੋਣਾ ਕਾਫੀ ਇਹ ਪ੍ਰੋਗਰਾਮ ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਨੇ ਕਈਆਂ ਦੇ ਤਾਂ ਅਸੀਂ ਵੀ ਇੱਕ ਕੋਸ਼ਿਸ਼ ਕੀਤੀ ਹੈ ਕਿ ਕਿ ਬਲਾਸਵਰ ਦੇ ਵਿੱਚ ਵੀ ਹੁੰਦੇ ਸੀ ਬਟ ਛੋਟੇ ਇੱਕ ਛੋਟੇ ਛੋਟੇ ਲੈਵਲ ਤੇ ਹੁੰਦੇ ਸੀ ਜਿਵੇਂ ਰੈਸਟੋਰੈਂਟਸ ਕਰ ਲਿਆ ਕਿਸੇ ਨੇ ਉਹਦਾ ਘਰਾਂ ਦੇ ਵਿੱਚ ਕਰ ਲਿਆ ਬਟ ਅਸੀਂ ਇਹਨੂੰ ਇੱਕ ਲੈਵਲ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਸੈਲੀਬ੍ਰਿਟੀ ਕਿਉਂਕਿ ਮੈਂ ਕੁਝ ਜੂਰੀ ਹੋਈਆਂ ਆਪਣੀ ਲਾਈਨ ਦੇ ਨਾਲ ਤੇ ਮੈਂ ਕੋਸ਼ਿਸ਼ ਕੀਤੀ ਕਿ ਆਪਣੀ ਜਿਹੜੀ ਸੈਲੀਬ੍ਰਿਟੀ ਨੇ ਸਾਡੇ ਪੰਜਾਬੀ ਜਿਹੜੇ ਸੱਭਿਆਚਾਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ ਇੱਥੇ ਬੁਲਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ ਤੇ ਅਸੀਂ ਇਦੇ ਵਿੱਚ ਟੀਚੇ ਹੋਰ ਵੀ ਕਰਦੇ ਆ ਕਿ ਜਿਹੜੀਆਂ ਗਰੀਬ ਪਰਾਂ ਦੀਆਂ ਕੁੜੀਆਂ ਨੇ ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦਿੰਨੇ ਆ ਅ ਜਿਸ ਵੇ ਪਿਛਲੀ ਵਾਰੀ ਅਸੀਂ ਕੀਤਾ ਸੀ ਸਟਾਰਟਿੰਗ ਚ 11 ਕੁੜੀਆਂ ਸੀ ਐਸੀ ਸਾਡੇ ਕੋਲ 21 31 ਇਹ ਜਿੰਨੀਆਂ ਵੀ ਹੋ ਗਈਆਂ ਅਸੀਂ ਉਹਨਾਂ ਨੂੰ ਕਿਹਾ ਹੋਇਆ ਕੁੜੀਆਂ ਨੂੰ ਕਿ ਜਿੰਨੀਆਂ ਵੀ ਸਾਡੇ ਕੋਲ ਪਹੁੰਚਣੀਆਂ ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦਵਾਉਂਦੇ ਪ੍ਰੋਗਰਾਮ ਦੇ ਦੌਰਾਨ ਐਂਟਰੀ ਦਾ ਕੀ ਪ੍ਰਬੰਧ ਹੈ ਤੁਹਾਡਾ ਉਸ ਜਿਹੜਾ ਤੁਹਾਡਾ ਅ ਐਂਡੀ ਅਸੀਂ 500 500 ਰੁਪਿਆ ਜਿਹੜੀ ਇਹਦੀ ਫੀਸ ਲੱਗੀ ਹੋਈ ਆ ਔਰ ਇਦੇ ਵਿੱਚ ਅਸੀਂ 500 ਦੇ ਵਿੱਚ ਜਿਹੜਾ ਖਾਣ ਪੀਣ ਨੂੰ ਆ ਉਹ ਪੂਰਾ ਖੁੱਲਾ ਮੈਨੂ ਆ ਵਿੱਚ ਲੰਗਰ ਕਿਆਸ ਆ ਵੀ ਆਪਾਂ ਨੂੰ ਪੂਰਾ ਦਿਨ ਉੱਤੇ 스낵ਸ ਚੱਲਣਗੇ ਜਿਦੇ ਵਿੱਚ ਅਸੀਂ ਕਾਫੀ ਕੁਝ ਦੇ ਰਹੇ ਆ ਅ ਬੈਟਕ ਕੀ ਹੈ ਇਸ ਨੂੰ ਐਬਸੋਲਿਊਟਲੀ ਟੂਅਰ ਉਹ ਕਾਫੀ ਆਈਟਮਸ ਬਹੁਤ ਸਾਰੀਆਂ ਆਈਟਮਸ ਦੇ ਪੂਰਾ ਖੁੱਲਾ ਢੁਲਾ ਖਾਓ ਤੇ ਐਟ ਦ ਟਾਈਮੈਂਟ ਕਰੋ ਆਪਣੇ ਪ੍ਰੋਗਰਾਮ ਦੇ ਵਿੱਚ ਸਾਡਾ ਹੈਗਾ ਜੀ ਅ 400 ਤਾਂ ਅਸੀਂ ਮੰਨ ਕੇ ਚੱਲੇ ਹੋਏ ਆ ਕਿ 400 ਬੰਦੇ ਦਾ ਰੇਟ ਤਾਂ ਸਾਡਾ ਹੈਗਾ ਜੀ ਇਹ ਨਹੀਂ ਇੱਕ ਟੀਕੋਸ ਹੋ ਜਾੰਗੇ ਜੀ ਜੀ ਇਹ ਨੇ ਇਹ ਲੋਕ ਸਰ ਸ੍ਰੀ ਕਾ ਸਾਰਿਆਂ ਨੂੰ ਮੈਂ ਡਾਕਟਰ ਰਾਮਨਦੀਪ ਬਲਾਚਾ ਸੁਲ ਹਸਪੀਟਲ ਤੋਂ ਜਿੱਦਾਂ ਕਿ ਮੈਂ ਆਮਨੇ ਸਾਰਾ ਕੁਝ ਦੱਸ ਦਿੱਤਾ ਆ ਕਿ ਅਸੀਂ ਦੋਨਾਂ ਨੇ ਬਹੁਤ ਰਲ ਕੇ ਬਹੁਤ ਕੋਸ਼ਿਸ਼ ਕੀਤੀ ਆ ਕਿ ਅਸੀਂ ਇਸ ਪਲੇਟਫਾਰਮ ਤੇ ਅੱਜ ਪਹੁੰਚੇ ਆ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਤੇ ਪਿਛਲੀ ਵਾਰ ਪਹਿਲੀ ਵਾਰ ਜਦੋਂ ਕਰਦੇ ਆ ਬੰਦੇ ਨੂੰ ਪਤਾ ਚੱਲ ਜਾਂਦਾ ਕਿ ਕੁਝ ਕਮੀਆਂ ਸੀ ਜੀ ਸਾਡੇ ਉੱਤੇ ਕਿ ਅਸੀਂ ਉਹ ਅਗਲੀ ਵਾਰ ਨਹੀਂ ਕਰਾਂਗੇ ਤੇ ਹੁਣ ਅਸੀਂ ਉਸ ਉਸ ਚੀਜ਼ ਨੂੰ ਲੈ ਕੇ ਅਸੀਂ ਹੋਰ ਅੱਗੇ ਵਧੇ ਆ ਤੇ ਅਸੀਂ ਤਿੰਨ ਤਰੀਕ ਨੂੰ ਇਹ ਫੰਕਸ਼ਨ ਰੱਖਿਆ ਆ ਤੇ ਪਲੀਜ਼ ਸਾਰੇ ਜਣੇ ਤੁਸੀਂ ਜਰੂਰ ਆਓ ਬਹੁਤ ਇੰਜੋਏਮੈਂਟ ਹੋਏਗਾ ਤੇ ਸਾਡੀ ਕੋਸ਼ਿਸ਼ ਹੈ ਕਿ ਸਾਰੇ ਜਣ ਤੁਸੀਂ ਪਹੁੰਚੋ ਉੱਥੇ ਤੇ ਖੂਬ ਇੰਜੋਏਮੈਂਟ